ਤੇ ਜੇ ਆਪਾਂ 2025 ਦੇ ਵਿੱਚ ਜਿਹਨਾਂ ਨੇ ਪਲੱਸ 2 ਕੀਤੀ ਹੈ ਨਾ, ਤਾਂ ਉਹਨਾਂ ਵਾਸਤੇ ਕਿਹੜੇ ਕਿਹੜੇ ਆਪਣਾ ਇਨਟੇਕ ਅਵੇਲੇਬਲ ਹੈ? ਤੇ ਕਈ ਵਾਰੀ ਕੀ ਹੁੰਦਾ, ਜਿਵੇਂ ਆਪਣੇ ਕੋਲੇ ਫੰਡ ਸ਼ੋਅ ਕਰਨੇ ਹੁੰਦੇ ਆ ਜਾਂ ਡਾਕੂਮੈਂਟ ਦੀ ਪ੍ਰੋਬਲਮ ਆ ਜਾਂਦੀ ਹੈ ਨਾ, ਤਾਂ ਉਹਨਾਂ ਦਾ ਵੀ ਹੱਲ ਹੈਗਾ ਆਪਣੇ ਕੋਲ? ਕਈ ਵਾਰ ਜਿਵੇਂ ਆਪਾਂ ਕਹਿ ਲਈਏ ਵੀ ਗੈਪ ਵਗੈਰਾ ਆ ਗਿਆ ਤਾਂ ਉਹ ਵੀ ਕਲੀਅਰ ਹੋ ਜਾਂਦਾ। ਜਿੱਦਾਂ ਮੇਰਾ ਵੀਜ਼ਾ ਲੱਗ ਗਿਆ, ਮਤਲਬ ਜੇ ਵਾਈਫ ਦਾ ਵੀਜ਼ਾ ਨਹੀਂ ਲੱਗਦਾ ਤਾਂ ਉਹ ਕਿਵੇਂ ਰਹਿੰਦਾ ਜੀ? ਜੇ ਆਪਾਂ ਜਿਵੇਂ ਹੁਣ ਕੈਨੇਡਾ ਦੇ ਵਿੱਚ ਰਿਸੈਸ਼ਨ ਚੱਲਦਾ ਹਨਾ, ਤੇ ਆਸਟ੍ਰੇਲੀਆ ਨੂੰ ਕਿਵੇਂ ਦੇਖਦੇ ਹੋ? ਆਸਟ੍ਰੇਲੀਆ ਇਸ ਟਾਈਮ ਕਿਵੇਂ ਆ?
ਆਸਟ੍ਰੇਲੀਆ 'ਚ ਇਦਾਂ ਦੀ ਕੋਈ ਪ੍ਰੋਬਲਮ ਨਹੀਂ ਹੈਗੀ ਜੀ।
ਇੱਕ ਚੀਜ਼ ਇਹ ਸੁਣਦੇ ਹਾਂ ਆਪਾਂ, ਆਸਟ੍ਰੇਲੀਆ ਦੇ ਵਿੱਚ 10-10 ਸਾਲ ਲੱਗ ਜਾਂਦੇ ਆ ਪੀਆਰ ਲੈਣ ਦੇ ਵਾਸਤੇ ਨਾ, ਤੇ ਉਹ ਕੀ ਕਾਰਨ ਰਹਿੰਦੇ? ਤੇ ਫਿਰ ਇਹ ਚੀਜ਼ਾਂ ਮਤਲਬ ਛੇਤੀ ਆਪਾਂ ਪੀਆਰ ਪਾਉਣੀ ਹੋਵੇ ਤਾਂ ਕਿੱਥੇ ਆਉਣ ਫਿਰ? ਇੱਕ ਚੀਜ਼ ਮੈਂ ਇਹ ਕਹਿ ਸਕਦਾ ਵੀ ਜਿਹੜਾ ਪੈਸੇ ਆ, ਆਪਾਂ ਕਹਿ ਲਈਏ ਵੀ ਵੀਜ਼ਾ ਲੱਗਣ ਤੋਂ ਬਾਅਦ ਲੈਂਦੇ ਹੋ ਤੁਸੀਂ ਇਹ?
ਹਾਂਜੀ, ਬਾਕੀ ਜਿੰਨੇ ਵੀ ਪੈਸੇ ਆ, ਚਾਹੇ ਉਹ ਯੂਨੀਵਰਸਿਟੀ ਦੀ ਫੀਸ ਆ ਜਾਂ ਹੈਲਥ ਇੰਸ਼ੋਰੈਂਸ ਆ ਜਾਂ ਕੋਈ ਮੰਨ ਲਓ ਜਿਹੜੇ ਉਹਦੇ ਕੋਲ ਫੰਡ ਜਿਵੇਂ ਕਿਸੇ ਆੜ੍ਹਤੀ ਤੋਂ, ਫਾਈਨੈਂਸਰ ਤੋਂ ਪਵਾਉਣੀ ਆ, ਉਹਦਾ ਵਿਆਜ ਆ ਜਿਹੜਾ, ਉਹ ਫਿਰ ਅਸੀਂ ਆਪ ਦੇ ਦਈਦਾ, ਵਿਆਜ ਉਹਨਾਂ ਦਾ ਭਰ ਦਈਦਾ ਬੱਚੇ ਤੋਂ ਵੀਜ਼ੇ ਵੀ। ਆਪਦਾ ਸਮੇਂ ਸਿਰ ਆਇਲਟਸ ਪੀਟੀਈ ਕਰਕੇ, ਆਪਦੇ ਡਾਕੂਮੈਂਟ ਵਗੈਰਾ ਪ੍ਰਪੇਅਰ ਕਰਕੇ ਸਮੇਂ ਸਿਰ ਫਾਈਲ ਲਾਓ ਤਾਂ ਜੋ ਵੀਜ਼ਾ ਤੁਹਾਡਾ ਸੌਖਾ ਆ ਸਕੇ।
ਸੌਖਾ ਆ ਸਕੇ ਨਾ। ਹਾਂਜੀ ਦੋਸਤੋ, ਆਪਾਂ ਇਸ ਟਾਈਮ ਬੈਠੇ ਹਾਂ puri immigration service Moga ਦੇ ਵਿੱਚ ਤੇ ਪੁਰੀ ਸਾਹਿਬ ਨਾਲ ਮਿਲਾਉਣੇ ਕਰਦੇ ਹਾਂ ਗੱਲਬਾਤ, ਜਿਹੜਾ ਆਪਾਂ ਆਸਟ੍ਰੇਲੀਆ ਦੇ ਵੀਜ਼ੇ ਲੈਣੇ ਹਨਾ, ਕੀ ਕੀ ਰਿਕੁਆਇਰਮੈਂਟ ਰਹਿੰਦੀ ਆ। ਸਤਿ ਸ਼੍ਰੀ ਅਕਾਲ ਪੁਰੀ ਸਾਹਿਬ, ਕੀ ਹਾਲ ਹੋਰ ਠੀਕ ਹੋ?
ਸਤਿ ਸ਼੍ਰੀ ਅਕਾਲ ਬਾਈ ਜੀ, ਬਹੁਤ ਬਹੁਤ। ਵਧੀਆ ਜੀ, ਵਧੀਆ, ਠੀਕ ਹੈ।
ਆਪਣੀ ਜੇ ਆਸਟ੍ਰੇਲੀਆ ਦੇ ਵੀਜ਼ੇ ਦੀ ਰਿਕੁਆਇਰਮੈਂਟ ਕਰੀਏ ਨਾ, ਤਾਂ ਕੀ ਕੀ ਰਹਿ ਜਾਂਦੀ ਹੈ?
ਸਰ, ਐਂਟਰੀ ਰਿਕੁਆਇਰਮੈਂਟ ਦੀ ਗੱਲ ਕਰੀਏ ਤਾਂ ਬੱਚਾ ਮਿਨੀਮਮ ਪਲੱਸ 2 ਹੋਣਾ ਚਾਹੀਦਾ। 2024 ਵਾਲਿਆਂ ਲਈ ਆਖਰੀ ਇਨਟੇਕ ਆ ਸਤੰਬਰ ਵਾਲਾ। ਔਰ 5.5 ਈਚ ਓਵਰਆਲ 6 ਹੋਣੇ ਚਾਹੀਦੇ ਆ। ਜਿਹੜੇ ਬੱਚਿਆਂ ਨੇ 2025 ਦੇ ਵਿੱਚ ਪਲੱਸ 2 ਪਾਸ ਕੀਤੀ ਆ, ਉਹ ਬੱਚਿਆਂ ਦੇ ਬੈਸਟ 4 ਸਬਜੈਕਟ ਹੋਣੇ ਚਾਹੀਦੇ ਆ, ਪੰਜਾਬੀ, ਹਿੰਦੀ, ਫਿਜ਼ੀਕਲ, ਹਿਸਟਰੀ ਨੂੰ ਛੱਡ ਕੇ। ਔਰ 6 ਈਚ 6.5 ਬੈਂਡ ਹੋਣ ਤਾਂ ਯੂਨੀਵਰਸਿਟੀ ਮਿਲ ਜੂਗੀ। ਔਰ 5.5 ਈਚ ਓਵਰਆਲ 6 ਆ ਤਾਂ ਕਾਲਜ ਮਿਲ ਜੂਗਾ। ਔਰ ਉਸ ਤੋਂ ਬਾਅਦ ਜੇ ਬੱਚਾ ਗ੍ਰੈਜੂਏਟ ਆ ਕਿਸੇ ਵੀ ਫੀਲਡ 'ਚ, 55 60% ਨੰਬਰ ਹੋਣੇ ਚਾਹੀਦੇ ਗ੍ਰੈਜੂਏਸ਼ਨ ਦੇ ਵਿੱਚੋਂ। ਕੋਈ ਗੈਪ ਆ ਜਾਂ ਫਿਰ ਉਹਦੇ ਬੱਚੇ ਨੇ ਕੋਈ ਜੌਬ ਕੀਤੀ ਹੋਈ ਆ ਜਾਂ ਫਰੈਸ਼ ਪਾਸ ਆਊਟ ਆ, ਉਹਨਾਂ ਲਈ 6 ਈਚ 6.5 ਆਈਲੈਟਸ ਪੀਟੀਈ ਜਾਂ ਟੋਫਲ ਸੈਂਟਰ ਬੇਸਡ ਟੈਸਟ ਹੋਣਾ ਚਾਹੀਦਾ। ਆਫਟਰ that ਜਿਹੜੇ ਬੱਚਿਆਂ ਨੇ ਇੰਡੀਆ ਦੇ ਵਿੱਚ ਮਾਸਟਰ ਡਿਗਰੀ ਕਰ ਚੁੱਕੇ ਆ ਜਾਂ ਡਬਲ ਮਾਸਟਰ ਕਰ ਚੁੱਕੇ ਆ, ਉਹ ਵੀ ਬੱਚੇ ਜਾ ਸਕਦੇ ਆ। ਔਰ ਉਹਨਾਂ ਦੇ ਲਈ ਜਿਹੜੇ ਬਿਜ਼ਨਸ, IT ਜਾਂ ਇੰਜੀਨੀਅਰਿੰਗ ਵਾਲੇ ਬੱਚੇ, ਉਹਨਾਂ ਲਈ 6 ਈਚ 6.5 ਚਾਹੀਦੇ ਆ। ਜਿਹੜੇ ਬੱਚਿਆਂ ਨੇ ਮੈਡੀਕਲ ਫੀਲਡ ਦੇ ਵਿੱਚ ਕੋਈ ਮਾਸਟਰ ਡਿਗਰੀ ਕੀਤੀ ਹੋਈ ਆ ਤਾਂ ਉਹਨਾਂ ਲਈ 7 ਈਚ ਚਾਹੀਦੇ ਆ।
ਮਾਸਟਰ ਡਿਗਰੀ ਦੇ ਵਿੱਚ ਆਪਾਂ ਕਹਿ ਰਹੇ ਹਾਂ ਵੀ ਕੈਮਰੇ ਦੇ ਸਾਹਮਣੇ ਤੁਸੀਂ ਕਹਿ ਰਹੇ ਹੋ ਸਕਦਾ ਇਹ?
ਬਿਲਕੁਲ ਹੋ ਸਕਦਾ ਜੀ, ਬਿਲਕੁਲ ਹੋ ਸਕਦਾ। ਬਸ ਥੋੜਾ ਜਿਹਾ ਨਾਰਮਲ ਐਪਲੀਕੇਸ਼ਨ ਨਾਲੋਂ 2 ਕੁ ਮਹੀਨੇ ਦਾ ਪ੍ਰੋਸੈਸ ਲੰਬਾ ਹੁੰਦਾ ਇਹਦਾ, ਕਿਉਂਕਿ ਇਹਦੀ ਐਡਮਿਸ਼ਨ ਆ ਜਿਹੜੀ ਉਹ ਰਿਸਰਚ ਪ੍ਰੋਗਰਾਮ ਜਾਂ ਜਿਹੜੇ ਡਾਕਟਰੇਟ ਡਿਗਰੀਆਂ ਹੁੰਦੀਆਂ ਉਹਨਾਂ ਦੇ ਵਿੱਚ ਹੁੰਦੀ ਆ। ਔਰ ਉਹਦਾ ਵੈਸੇ ਨਾਰਮਲ ਪ੍ਰੋਸੈਸ ਦੀ ਗੱਲ ਕਰੀਏ ਤਾਂ ਕ੍ਰਿਟੀਕਲ ਹੁੰਦਾ ਥੋੜਾ ਜਿਹਾ ਪ੍ਰੋਸੈਸ, ਐਡਮਿਸ਼ਨ ਪ੍ਰੋਸੈਸ, ਬੱਚੇ ਨੂੰ ਪ੍ਰੋਫੈਸਰ ਹਾਇਰ ਕਰਨਾ ਪੈਂਦਾ, ਆਫਟਰ that seat allot ਹੋਣ ਤੋਂ ਬਾਅਦ ਚ ਫਿਰ ਆਫਰ ਲੈਟਰ ਆਉਂਦੀ ਆ। ਪਰ ਆਪਣੇ ਕੋਲੇ ਪ੍ਰੋਸੈਸ ਕਾਫੀ ਈਜ਼ੀ ਆ, ਉਹਦੇ ਵਿੱਚ ਮਤਲਬ ਬੱਚੇ ਨੂੰ ਆਪਾਂ ਬਹੁਤ ਈਜ਼ੀਲੀ ਐਡਮਿਸ਼ਨ ਦਵਾ ਦਿੰਨੇ ਆ। ਇਹਦੇ ਵਿੱਚ ਬੱਚਾ ਜੇ ਰਿਸਰਚ ਪ੍ਰੋਗਰਾਮ 'ਚ ਜਾ ਰਿਹਾ ਤੇ ਬੱਚੇ ਦੀ ਫੈਮਿਲੀ ਬੱਚੇ ਨਾਲ ਜਾ ਸਕਦੇ, ਹਸਬੈਂਡ ਵੀ।
ਓਕੇ।
ਹਾਂਜੀ।
ਬਿਲਕੁਲ ਜੀ। ਤੇ ਜੇ ਆਪਾਂ 2025 ਦੇ ਵਿੱਚ ਜਿਹਨਾਂ ਨੇ ਪਲੱਸ 2 ਕੀਤੀ ਹੈ ਨਾ, ਤਾਂ ਉਹਨਾਂ ਵਾਸਤੇ ਕਿਹੜੇ ਕਿਹੜੇ ਆਪਣਾ ਇਨਟੇਕ ਅਵੇਲੇਬਲ ਹੈ?
ਇਨਟੇਕ ਸਰ 2025 ਵਾਲਾ ਬੱਚਾ ਜਿਹੜਾ ਤਾਂ ਕਾਮਰਸ ਜਾਂ ਨਾਨ ਮੈਡੀਕਲ ਵਾਲਾ, ਉਹ ਤਾਂ ਸਤੰਬਰ 'ਚ ਵੀ ਜਾ ਸਕਦਾ।
ਸਤੰਬਰ ਦੇ।
ਹਾਂਜੀ, ਜਿਹੜੇ ਬੱਚੇ ਮੈਡੀਕਲ ਵਾਲੇ ਆ ਉਹਨਾਂ ਲਈ ਫਰਵਰੀ ਜਾਂ ਜਨਵਰੀ ਵਾਲੀਆਂ ਕਲਾਸਾਂ ਹੈਗੀਆਂ ਵਾ।
ਠੀਕ ਹੈ।
2026 ਦੀਆਂ। ਹਾਂਜੀ।
ਠੀਕ ਹੈ। ਤੇ ਕਈ ਵਾਰੀ ਕੀ ਹੁੰਦਾ, ਜਿਵੇਂ ਆਪਣੇ ਕੋਲੇ ਫੰਡ ਸ਼ੋਅ ਕਰਨੇ ਹੁੰਦੇ ਆ ਜਾਂ ਡਾਕੂਮੈਂਟ ਦੀ ਪ੍ਰੋਬਲਮ ਆ ਜਾਂਦੀ ਹੈ ਨਾ, ਤਾਂ ਉਹਨਾਂ ਦਾ ਵੀ ਹੱਲ ਹੈਗਾ ਆਪਣੇ ਕੋਲ?
ਬਹੁਤ ਸਾਰੇ ਬੱਚੇ ਆ ਜੀ ਆਪਣੇ ਨਾ, ਦੇਖੋ ਪੰਜਾਬ ਦੇ ਵਿੱਚ ਬੱਚਿਆਂ ਕੋਲੇ ਹੈ ਸਾਰਾ ਕੁਛ ਹੀ ਆ ਪਰ ਉਹ ਟਾਈਮ ਟੂ ਟਾਈਮ ਮੈਨੇਜ ਨਹੀਂ ਕਰਦੇ। ਮਤਲਬ ਦੁਕਾਨਦਾਰ ਆ ਕਈ ਸਾਰੇ, ਬਹੁਤ ਸਾਰੇ ਲੋਕ ਜਿਹੜੇ ਆ ਖੇਤੀਬਾੜੀ ਵਾਲੇ ਆ, ਜਾਂ ਆਪਾਂ ਗੱਲ ਕਰ ਲਈਏ ਵੀ ਕੋਈ ਕਾਰੋਬਾਰੀ ਆ ਜਾਂ ਸੈਲਰੀ ਬੇਸ ਆ, ਤੇ ਉਹ ਬਸ ਜਿਹੜੀਆਂ ਰਿਟਰਨਾਂ ਉਹਨਾਂ ਟਾਈਮ ਤੇ ਭਰਦੇ ਨਹੀਂ ਗੇ। ਉਹ ਕੋਈ ਪ੍ਰੋਬਲਮ ਨਹੀਂ ਹੁੰਦੀ ਕਿ ਯੂਨੀਵਰਸਿਟੀ ਨੂੰ ਕੋਈ ਦਿੱਕਤ ਨਹੀਂ। ਉਹ ਡਾਕੂਮੈਂਟਸ ਦੇ ਵਿੱਚ ਅਸੀਂ ਬੱਚੇ ਨੂੰ ਸਮਝਾ ਦਿੰਨੇ ਆ, ਹੈਲਪ ਕਰ ਦਈਦੀ। ਉਹ ਤਾਂ ਸੀਏ ਵਗੈਰਾ ਨੇ ਬਣਾਉਣੇ ਹੁੰਦੇ ਆ, ਉਹ ਦੱਸ ਦਈਦਾ ਬੱਚੇ ਨੂੰ ਵੀ ਇਸ ਤਰ੍ਹਾਂ ਬਣ ਜਾਣਗੇ, ਕੋਈ ਇਸ਼ੂ ਨਹੀਂ ਆ, ਸਮਝਾ ਦਈਦਾ ਵਾ। ਹਾਂਜੀ।
ਕਈ ਵਾਰ ਜਿਵੇਂ ਆਪਾਂ ਕਹਿ ਲਈਏ ਵੀ ਗੈਪ ਵਗੈਰਾ ਆ ਗਿਆ ਤਾਂ ਉਹ ਵੀ ਕਲੀਅਰ ਹੋ ਜਾਂਦਾ?
ਹਾਂਜੀ, ਗੈਪ ਵਗੈਰਾ ਜੇ ਪਲੱਸ 2 ਤੋਂ ਬਾਅਦ ਚ ਕੋਈ ਹੈ, ਸੌਰੀ, ਗ੍ਰੈਜੂਏਸ਼ਨ ਤੋਂ ਬਾਅਦ ਚ ਕੋਈ ਹੈਗਾ ਵਾ ਤਾਂ ਉਹ ਤਾਂ ਚੱਲ ਜਾਂਦਾ ਵਾ, ਪਰ ਜੇ ਆਪਾਂ ਗੱਲ ਕਰੀਏ ਪਲੱਸ 2 ਤੋਂ ਬਾਅਦ ਵਾਲਾ ਗੈਪ, ਉਹ ਨਹੀਂ ਚੱਲਦਾ ਫਿਰ।
ਉਹ ਨਹੀਂ ਚੱਲਦਾ ਗਾ।
ਨਹੀਂ ਚੱਲਦਾ, ਹਾਂਜੀ।
ਬਿਲਕੁਲ। ਤੇ ਇਸ ਤੋਂ ਬਾਅਦ ਜਿਵੇਂ ਆਪਣੇ ਕੋਲੇ ਆਪਸ਼ਨ ਰਹਿੰਦੇ ਹੈਗੇ, ਜਿਵੇਂ ਮਾਸਟਰ ਡਿਗਰੀ ਦੀ ਤੁਸੀਂ ਗੱਲ ਕੀਤੀ, ਉਹ ਤਾਂ ਕਲੀਅਰ ਹੋ ਗਿਆ ਹਨਾ। ਤੇ ਜੇ ਬਾਈ ਚਾਂਸ ਮਤਲਬ ਕਪਲ ਜਾ ਰਿਹਾ ਜਾਂ ਆਪਾਂ ਕਹੀਏ ਸਪਾਊਸ ਵਗੈਰਾ ਹਨਾ, ਜਿੱਦਾਂ ਮੇਰਾ ਵੀਜ਼ਾ ਲੱਗ ਗਿਆ, ਮਤਲਬ ਜੇ ਵਾਈਫ ਦਾ ਵੀਜ਼ਾ ਨਹੀਂ ਲੱਗਦਾ ਤਾਂ ਉਹ ਕਿਵੇਂ ਰਹਿੰਦਾ ਜੀ?
ਹਾਂਜੀ, ਉਹਦੇ ਵਿੱਚ ਮਾਸਟਰ ਜਿਹੜੇ ਬੱਚਿਆਂ ਨੇ ਮਤਲਬ ਮੇਨ ਐਪਲੀਕੈਂਟ ਆ, ਮੰਨ ਲਓ ਲੜਕੀ ਉੱਥੇ ਲਾਈਕ ਤੁਹਾਡੀ ਵਾਈਫ ਆ ਜਿਹੜੀ ਉਹ ਉੱਥੇ ਸਟੱਡੀ ਕਰ ਰਹੇ ਆ, ਉਹ ਬੈਚਲਰ ਜਾਂ ਮਾਸਟਰ ਡਿਗਰੀ 'ਚ ਸਟੱਡੀ ਕਰਦੇ ਹੋਣ, ਫਿਰ ਤੁਹਾਡਾ ਵੀਜ਼ਾ ਜਿਹੜਾ ਅਪਲਾਈ ਕਰ ਸਕਦੇ ਆ, ਕੋਈ ਪ੍ਰੋਬਲਮ ਨਹੀਂ ਹੈ। ਮਤਲਬ 2 ਕੁ ਮਹੀਨੇ ਦੇ ਵਿੱਚ ਵਿੱਚ, 3 ਮਹੀਨੇ ਦੇ ਵਿੱਚ ਡਿਪੈਂਡੈਂਟ ਵੀਜ਼ਾ ਅਪਲਾਈ ਹੋ ਜਾਂਦਾ। ਉਹ ਅਪਲਾਈ 2-3 ਮਹੀਨੇ ਚ ਰਿਜ਼ਲਟ ਆ ਜਾਂਦਾ ਵਾ। ਹਸਬੈਂਡ ਜਾ ਸਕਦਾ, ਕੋਈ ਪ੍ਰੋਬਲਮ ਨਹੀਂ ਉਹਦੇ ਚ। ਉਹ ਪਰ ਡਿਪੈਂਡੈਂਟ ਵੀਜ਼ੇ ਚ ਸਬਸੀਕੁਐਂਟ 500 ਹੁੰਦੀ ਹੈ, ਉਹਦੇ ਵਿੱਚ ਜਾਂਦਾ ਬੱਚਾ।
ਜਾ ਸਕਦੇ ਹੈਗੇ।
ਹਾਂਜੀ।
ਬਿਲਕੁਲ। ਜੇ ਆਪਾਂ ਜਿਵੇਂ ਹੁਣ ਕੈਨੇਡਾ ਦੇ ਵਿੱਚ ਰਿਸੈਸ਼ਨ ਚੱਲਦਾ ਹਨਾ, ਤੇ ਆਸਟ੍ਰੇਲੀਆ ਨੂੰ ਕਿਵੇਂ ਦੇਖਦੇ ਹੋ? ਆਸਟ੍ਰੇਲੀਆ ਇਸ ਟਾਈਮ ਕਿਵੇਂ ਆ?
ਆਸਟ੍ਰੇਲੀਆ 'ਚ ਇਦਾਂ ਦੀ ਕੋਈ ਪ੍ਰੋਬਲਮ ਨਹੀਂ ਹੈਗੀ ਜੀ। ਮਾੜਾ ਮੋਟਾ ਦੇਖੋ ਅਪ ਡਾਊਨ ਨਾਲ ਥੋੜਾ ਬਹੁਤਾ ਸਲੋ ਤਾਂ ਹੋ ਸਕਦਾ ਵਾ, ਕਹਿ ਸਕਦੇ ਥੋੜੀ ਪ੍ਰੋਬਲਮ ਆਈ, ਜਿਵੇਂ ਲਾਸਟ ਈਅਰ ਇਹਨਾਂ ਨੇ ਟੈਕਸ ਵਗੈਰਾ ਵਧਾ ਦਿੱਤੇ ਸੀਗੇ। ਪਰ ਜੇ ਆਪਾਂ ਗੱਲ ਕਰੀਏ ਵੀ ਕੰਪੈਰੀਜ਼ਨ ਕੈਨੇਡਾ ਨਾਲ ਕਰੀਏ ਤਾਂ ਕੈਨੇਡਾ ਨਾਲੋਂ ਤਾਂ ਜ਼ਮੀਨ ਅਸਮਾਨ ਦਾ ਫਰਕ ਹੈ ਜੀ। ਕੋਈ ਇਦਾਂ ਦੀ ਕੋਈ ਪ੍ਰੋਬਲਮ ਨਹੀਂ ਹੈਗੀ ਹਜੇ ਤੱਕ ਆਸਟ੍ਰੇਲੀਆ 'ਚ ਮੇਜਰਲੀ ਜਿਹੜੀ ਆਪਾਂ ਇਹ ਵੀ ਬੱਚਿਆਂ ਨੂੰ ਆ ਰਹੀ ਹੈ। ਬਹੁਤ ਈਜ਼ੀਲੀ ਜੌਬਸ ਅਵੇਲੇਬਲ ਹੈਗੀਆਂ ਵਾ, ਬੱਚੇ ਵਧੀਆ ਕੰਮ ਕਾਰ ਕਰ ਰਹੇ ਆ, ਜੌਬਸ ਹੈਗੀ ਆ, ਕੋਈ ਵੀ ਬੱਚਾ ਫ੍ਰੀ ਨਹੀਂ ਹੈਗਾ।
ਇੱਕ ਚੀਜ਼ ਇਹ ਸੁਣਦੇ ਆ ਆਪਾਂ, ਆਸਟ੍ਰੇਲੀਆ ਦੇ ਵਿੱਚ 10-10 ਸਾਲ ਲੱਗ ਜਾਂਦੇ ਆ ਪੀਆਰ ਲੈਣ ਦੇ ਵਾਸਤੇ ਨਾ, ਤੇ ਉਹ ਕੀ ਕਾਰਨ ਰਹਿੰਦੇ ਜੀ?
ਉਹ ਬਾਈ ਜੀ ਕਿਤੇ ਨਾ ਕਿਤੇ ਬੱਚਿਆਂ ਦੀਆਂ ਹੀ ਗਲਤੀਆਂ ਹੁੰਦੀਆਂ ਉਹ ਵੀ, ਜਦੋਂ ਬੱਚੇ ਕਿਤੇ ਨਾ ਕਿਤੇ ਜਾਂਦੇ ਆ, ਜਦੋਂ ਉਦੋਂ ਬਾਅਦ ਜਾ ਕੇ ਉਹ ਜਿਹੜੇ ਡਿਗਰੀ ਲੈ ਕੇ ਗਏ ਆ, ਜਿਵੇਂ ਕੋਈ IT 'ਚ ਗਿਆ, ਕੋਈ ਇੰਜੀਨੀਅਰਿੰਗ 'ਚ ਗਿਆ, ਕੋਈ ਨਰਸਿੰਗ 'ਚ ਗਿਆ, ਕੋਈ ਹੈਲਥ ਸਾਇੰਸ 'ਚ ਗਿਆ ਵਾ, ਤਾਂ ਉਹ ਬੱਚੇ ਜਾ ਕੇ ਨਾ ਡਿਗਰੀ, ਜਿਵੇਂ ਮੰਨ ਲਓ ਬੈਚਲਰ 'ਚ ਭੇਜਤਾ, ਜਾਂਦੇ ਸਾਰ ਡਿਗਰੀ ਛੱਡ ਕੇ ਡਿਪਲੋਮੇ ਲੈ ਲੈਂਦੇ ਆ।
ਠੀਕ ਹੈ ਜੀ।
ਪਹਿਲੀ ਗੱਲ ਤਾਂ ਹੁਣ ਗਵਰਨਮੈਂਟ ਨੇ ਰੂਲ ਚੇਂਜ ਕਰਤੇ ਉੱਥੇ ਵੀ 6 ਮਹੀਨੇ ਤੁਸੀਂ ਚੇਂਜ ਨਹੀਂ ਕਰ ਸਕਦੇ, ਪਰ ਫਿਰ ਵੀ ਬੱਚੇ ਆ, ਮਤਲਬ ਉਹ ਸਮਝਦੇ ਨਹੀਂਗੇ ਵੀ ਪੈਸੇ ਵੀ ਖਰਾਬ ਕਰ ਲੈਂਦੇ, ਪ੍ਰਾਈਵੇਟ ਕਾਲਜਾਂ 'ਚ ਚਲੇ ਜਾਂਦੇ ਆ। ਹੁਣ ਇੱਕ ਬੱਚਾ ਮੰਨ ਲਓ 6 ਬੈਂਡ ਦਾ ਵਾਲਾ ਬੱਚਾ ਇੱਥੋਂ ਗਿਆ, ਹੁਣ ਉਦੋਂ ਬਾਅਦ ਵਿੱਚ ਉਹਨੂੰ ਮੰਨ ਲਓ 2 ਸਾਲ 3 ਸਾਲ ਦੀ ਮਿਨੀਮਮ ਸਟੱਡੀ ਚਾਹੀਦੀ ਆ, ਫਿਰ ਕੁਝ ਘੰਟੇ ਚਾਹੀਦੇ ਆ PR ਲਈ, ਜਿਹੜੀ ਰੂਲਸ ਹੁੰਦੇ ਆ ਉਹਦੇ ਪੁਆਇੰਟ ਬੇਸ ਬਣਾਉਣ ਲਈ ਸਕਿੱਲ ਆਕੂਪੇਸ਼ਨ ਦੇ। ਤਾਂ ਉਹ ਜਿਹੜਾ ਬੱਚਾ ਹੁਣ 6 ਬੈਂਡ ਵਾਲਾ ਉੱਥੇ ਜਾ ਕੇ ਪੜ੍ਹਿਆ ਹੀ ਨਹੀਂ, ਮੰਨ ਲਓ ਉਹਨੇ ਕੋਈ ਡਿਗਰੀ ਡਿਪਲੋਮਾ ਢੰਗ ਨਾਲ ਕੀਤਾ ਹੀ ਨਹੀਂ, ਜਿਹੜਾ ਪ੍ਰਾਈਵੇਟ ਕਾਲਜ ਆ ਉਹਦੇ ਵਿੱਚ ਤਾਂ ਉਹ ਬੱਚਾ ਅਟੈਂਡੈਂਸ ਹੀ ਲਵਾ ਰਿਹਾ, ਪੜ੍ਹ ਤਾਂ ਰਿਹਾ ਹੀ ਨਹੀਂਗਾ। ਠੀਕ ਹੈ, ਪ੍ਰਾਈਵੇਟ ਕਾਲਜਾਂ 'ਚ ਤਾਂ ਹੀ ਹੁੰਦਾ ਵਾ ਵੀ ਮੰਨ ਲਓ ਜੇ ਕੋਈ ਕਲਾਸ ਲਾ ਲਈ ਤੇ ਲਾ ਲਈ, ਨਹੀਂ ਤਾਂ ਬਸ ਉਹ ਅਟੈਂਡੈਂਸ ਲਾ ਦਿੰਦੇ, ਇੱਥੋਂ ਵਾਲਾ ਸਿਸਟਮ ਹੀ ਹੁੰਦਾ ਵਾ। ਤਾਂ ਉਹਦੇ ਵਿੱਚ ਫਿਰ ਉਹ ਬੱਚਾ ਜਿਹਨੇ ਇੰਗਲਿਸ਼ ਮੀਡੀਅਮ 'ਚ ਸਟੱਡੀ ਕੀਤੀ ਕੋਈ ਨਹੀਂ, ਉਹ ਫਿਰ 7 ਈਚ ਕਿਵੇਂ ਲੈ ਲਊ? ਉੱਥੇ ਆਇਲਸ ਪੀਟੀਈ ਉਸ ਦੀ ਰਿਕੁਆਇਰਮੈਂਟ ਆ ਜਿਹੜੀ PR ਲਈ, ਉਹ ਮਿਨੀਮਮ 7 ਈਚ, ਕੁਝ ਕੈਟੇਗਰੀ ਦੇ ਵਿੱਚ 8887 ਵੀ ਹੈਗੀ ਆ। ਉਹ ਹੁਣ ਜਦੋਂ ਰਿਕੁਆਇਰਮੈਂਟ ਫੁੱਲਫਿਲ ਨਹੀਂ ਕਰ ਪਾਉਂਦੇਗੇ, ਫਿਰ PR ਕਿਵੇਂ ਲੈ ਸਕਦਾ ਬੱਚਾ? ਪ੍ਰੋਬਲਮ ਇਹ ਆ। ਜਾਂ ਫਿਰ ਉਹ ਜਿਵੇਂ ਸਟੱਡੀ ਕੰਪਲੀਟ ਨਹੀਂ ਕਰਦੇਗੇ, ਜਾਂ ਜਿਹੜੇ ਵਰਕ ਆਵਰਸ ਚਾਹੀਦੀ ਉਹ ਸੇਮ ਫੀਲਡ 'ਚ ਨਹੀਂ ਹੁੰਦੇਗੇ, ਇਹ ਕਾਫੀ ਸਾਰੀਆਂ ਪ੍ਰੋਬਲਮਾਂ ਹੋ ਜਾਂਦੀਆਂ ਜਿਹਦੇ ਕਰਕੇ ਬੱਚਾ ਲਟਕ ਜਾਂਦਾ ਵਾ ਲੰਬੇ ਸਮੇਂ ਲਈ।
ਇਹ ਆਪਾਂ ਕਹਿ ਲਈਏ ਵੀ ਗਾਈਡ ਦੀ ਜ਼ਰੂਰਤ ਹੈ।
ਗਾਈਡੈਂਸ ਬੱਚਿਆਂ ਨੂੰ ਮਿਲਦੀ ਨਹੀਂ ਜਾਂ ਤਾਂ ਕਹਿ ਸਕਦੇ ਆ, ਜਾਂ ਫਿਰ ਬੱਚੇ ਮਿਸਗਾਈਡ ਹੋ ਜਾਂਦੇ ਆ, ਜਾਂ ਫਿਰ ਇੱਕ ਹੋਰ ਵੀ ਵੱਡੀ ਗੱਲ ਆ ਵੀ ਕਿਤੇ ਨਾ ਕਿਤੇ ਬੱਚੇ ਨੂੰ ਹੁੰਦਾ ਵੀ ਮੈਂ ਸਿਰਫ ਪੈਸੇ ਕਮਾਣਾ ਪਹਿਲਾਂ।
ਅੱਛਾ, ਇਹ ਵੀ ਚੀਜ਼ ਹੋ ਜਾਂਦੀ ਹੈ।
ਸਟੱਡੀ ਛੱਡ ਕੇ ਵੀ ਪਹਿਲਾਂ ਪੈਸੇ ਵੱਲ ਨੂੰ ਧਿਆਨ ਦੇ ਦਿੰਦੇ ਆ ਬੱਚੇ।
ਬਿਲਕੁਲ। ਤੇ ਫਿਰ ਇਹ ਚੀਜ਼ਾਂ ਮਤਲਬ ਛੇਤੀ ਆਪਾਂ PR ਪਾਉਣੀ ਹੋਵੇ ਤਾਂ ਕਿੱਥੇ ਆਉਣ ਫਿਰ?
ਸਰ ਦੇਖੋ, PR ਤਾਂ ਬੱਚੇ ਨੇ ਚਲੋ ਸਟੱਡੀ ਤੋਂ ਬਾਅਦ ਚ ਹੀ ਪਾਉਣੀ ਉੱਥੇ ਜਾ ਕੇ ਹੀ, ਪਰ ਇਹ ਆ ਵੀ ਅਸੀਂ ਇੱਥੋਂ ਜਿੰਨੇ ਸਾਡੇ ਕੋਲੇ ਬੱਚੇ ਆਉਂਦੇ, ਅਸੀਂ ਉਹਨਾਂ ਨੂੰ ਕੋਸ਼ਿਸ਼ ਕਰੀਦੀ ਆ ਵੀ ਉਹਦੀ ਜਿਹੜੀ ਸਟੱਡੀ ਹੈਗੀ ਆ, ਪ੍ਰੀਵੀਅਸ ਫੀਲਡ ਆ, ਚਾਹੇ ਉਹ ਪਲੱਸ 2 ਆ ਜਾਂ ਗ੍ਰੈਜੂਏਸ਼ਨ ਆ, ਉਹਦੇ ਹਿਸਾਬ ਨਾਲ ਇੱਕ ਵਾਰੀ ਤਾਂ ਕੋਰਸ ਲੈਣਾ ਹੀ ਪੈਂਦਾ ਵਾ। ਪਰ ਇਹ ਆ ਵੀ ਜੇ ਬਿਜ਼ਨਸ ਤੇ ਜਾਂ ਕੋਰਸਸ ਲੈ ਕੇ ਗਿਆ ਬੱਚਾ, ਫਿਰ ਤਾਂ ਚਲੋ ਚੇਂਜ ਕਰਨਾ ਬਣਦਾ, ਕਿਉਂਕਿ ਬਿਜ਼ਨਸ ਦੇ ਕਾਫੀ ਸਾਰੇ ਕੋਰਸ ਆ ਜਿਹੜੇ PR list 'ਚ ਹੈ ਨਹੀਂ। ਪਰ ਜੇ ਬੱਚਾ ਅਦਰ ਫੀਲਡ ਦੇ ਵਿੱਚ ਕਿਸੇ 'ਚ ਗਿਆ ਜਾਂ ਮੈਡੀਕਲ ਜਾਂ IT ਦੇ ਕਿਸੇ ਸੈਕਟਰ 'ਚ ਗਿਆ ਹੋਇਆ ਵਾ, ਤਾਂ ਉਹਨੂੰ ਚੇਂਜ ਨਹੀਂ ਕਰਨਾ ਚਾਹੀਦਾ, ਉੱਥੇ ਜਾ ਕੇ ਪੜ੍ਹਾਈ ਕਰਨੀ ਚਾਹੀਦੀ ਹੈ, ਤਾਂ ਜੋ ਮਤਲਬ ਜੇ ਉਹ ਬੱਚਾ ਪੜ੍ਹਾਈ ਪ੍ਰੋਪਰਲੀ ਕਰਦਾ ਵਾ, ਡਿਗਰੀ ਜਾਂ ਮਾਸਟਰ ਡਿਗਰੀ, ਬੈਚਲਰ ਡਿਗਰੀ, ਤਾਂ ਉਦੋਂ ਬਾਅਦ 'ਚ ਉਹ ਮਤਲਬ ਤੀਜੇ ਕਿ ਚੌਥੇ ਸਾਲ PR ਲਈ ਐਲੀਜੀਬਲ ਹੋ ਜਾਂਦਾ ਜੇ ਉਹ ਸਹੀ ਤਰੀਕੇ ਨਾਲ ਪੜ੍ਹੇ।
ਸਹੀ ਤਰੀਕੇ ਨਾਲ ਚੱਲੀਏ। ਜੇ ਆਪਾਂ ਕਹਿ ਲਈਏ ਵੀ ਜ਼ਿਆਦਾ ਕਾਹਲ ਕਰਦੇ ਆ ਤਾਂ ਜ਼ਿਆਦਾ ਪੈਸੇ ਵੱਲ ਭੱਜਦੇ ਆ ਤਾਂ ਦਿੱਕਤ ਆਉਂਦੀ ਆ।
ਜ਼ਿਆਦਾ ਪੈਸੇ ਲਈ ਜਦੋਂ ਧਿਆਨ ਹੋ ਜਾਂਦਾ ਵਾ, ਫਿਰ ਉਦੋਂ ਕਿਤੇ ਨਾ ਕਿਤੇ ਲਟਕ ਜਾਂਦੇ ਆ ਬੱਚੇ PR।
Main ਚੱਕਰ ਕੀ ਆਉਂਦਾ ਆਪਣੇ ਆਮ ਫੰਡ ਦੀ ਗੱਲ ਕਰਦੇ ਆ, ਜੇ ਫੰਡ ਵਗੈਰਾ ਦੀ ਆ ਜਾਂਦੀ ਆ ਜਾਂ ਡਾਕੂਮੈਂਟੇਸ਼ਨ ਦੀ ਆ ਜਾਂਦੀ ਹੈ ਗੱਲ, ਤੇ ਇਹ ਕੀ ਆਪਣਾ ਪੂਰੀ ਇਮੀਗ੍ਰੇਸ਼ਨ ਸਰਵਿਸ ਕਰਵਾਉਂਦਾ, ਮਦਦ ਕਰਵਾਉਂਦਾ ਹੈ?
ਸਰ, ਸਾਡਾ ਕੰਮ ਬੱਚਿਆਂ ਨੂੰ ਸਮਝਾਉਣਾ ਵੀ ਆਹ ਡਾਕੂਮੈਂਟ ਸਾਨੂੰ ਚਾਹੀਦਾ ਵਾ ਤੇ ਕਿਵੇਂ ਬਣੂਗਾ, ਕਿੱਦਾਂ ਬਣੂ, ਕਿੱਥੋਂ ਬਣੂਗਾ।
ਜੀ
ਉਹ ਬੱਚੇ ਨੂੰ ਸਮਝਾ ਦਈਦਾ ਵਾ ਵੀ ਮੰਨ ਲਓ ਕੋਈ ਐਗਰੀਕਲਚਰ ਦਾ ਇਨਕਮ ਸਰਟੀਫਿਕੇਟ ਚਾਹੀਦਾ, ਵੀ ਉਹ ਬੱਚੇ ਨੂੰ ਸਮਝਾਈ ਦਈਦਾ ਭਾਈ ਤਹਿਸੀਲਦਾਰ ਤੋਂ ਬਣਨਾ ਵਾ, ਕਚਹਿਰੀ ਦੇ ਵਿੱਚੋਂ ਇੱਦਾਂ ਚ ਕਰਕੇ ਡਾਕੂਮੈਂਟ ਲੈ ਜਾਓ ਆਪਦੇ ਸਟੇ ਫਾਰਮ ਵਗੈਰਾ ਤੇ ਉਹ ਬਣਵਾ ਲਿਆਓ, ਜਾਂ ਜੇ ਕੋਈ ਰਿਟਰਨਾਂ ਬਣਨੀਆਂ ਵਾ ਤਾਂ ਉਹ CA ਤੋਂ ਬਣਨੀਆਂ ਵਾ।
ਜੀ ਹੂੰ ਜੀ ਜੀ
ਉਹ ਬੱਚਿਆਂ ਨੂੰ ਸਮਝਾ ਦਈਦਾ। ਬੱਚਿਆਂ ਨੂੰ ਅਸਲ 'ਚ ਪਤਾ ਨਹੀਂ ਹੁੰਦਾ ਕਿਹੜੀ ਚੀਜ਼ ਕਿੱਥੋਂ ਬਣਨੀ ਆ।
ਜੀ
ਬੱਚਿਆਂ ਕੋਲੇ ਹੁੰਦਾ ਤਾਂ ਸਾਰਾ ਕੁਛ ਹੀ ਆ, ਬਣ ਜਾਂਦਾ ਜੀ, ਕੋਈ ਪ੍ਰੋਬਲਮ ਨਹੀਂ। ਉਹਦੇ ਬੱਚਿਆਂ ਦੀ ਹੈਲਪ ਵੀ ਕਰਵਾ ਦਿੰਦੇ ਹਾਂ ਅਸੀਂ, ਕੋਈ ਇਸ਼ੂ ਨਹੀਂ ਆ।
ਜੀ। ਮਤਲਬ ਸਾਰੇ ਪਾਸਿਓਂ ਹੈਲਪ ਹੋ ਜਾਂਦੀ ਆ
ਹੋ ਜਾਂਦੀ ਹੈ ਜੀ ਉਹ, ਕਿਉਂਕਿ ਡਾਕੂਮੈਂਟ ਜਿਹੜੇ ਹੁਣ ਚਾਹੀਦੇ ਆ ਵੀਜ਼ਾ ਅਪਲਾਈ ਕਰਨ ਲਈ Australia ਦੇ ਵਿੱਚ, ਤੇ ਉਹ ਫਿਰ ਉਹ ਜਿੰਨਾ ਚਿਰ ਡਾਕੂਮੈਂਟ ਪੂਰੇ ਨਹੀਂ ਹੁੰਦੇ ਉਨੀ ਦੇਰ ਤੱਕ ਕੁਝ ਵੀ ਨਹੀਂ ਹੋ ਸਕਦਾ।
ਜੀ। ਇੱਕ ਚੀਜ਼ ਮੈਂ ਇਹ ਕਹਿ ਸਕਦਾ ਵੀ ਜਿਹੜਾ ਪੈਸੇ ਆ, ਆਪਾਂ ਕਹਿ ਲਈਏ ਵੀ ਵੀਜ਼ਾ ਲੱਗਣ ਤੋਂ ਬਾਅਦ ਲੈਂਦੇ ਹੋ ਤੁਸੀਂ ਇਹ
ਹਾਂਜੀ, ਉਹ ਵੀ ਆਪਸ਼ਨ ਹੈਗੀ ਹੈ ਜੀ।
ਠੀਕ ਹੈ, ਮਤਲਬ
ਹਾਂਜੀ, ਉਹਦੇ ਵਿੱਚ ਇਦਾਂ ਹੁੰਦਾ ਜੀ ਵੀ ਜੇ ਸਾਡੇ ਕੋਲੇ ਦੋ ਤਿੰਨ ਆਪਸ਼ਨਾਂ ਵਾ, ਵੀ ਜੇ ਤਾਂ ਬੱਚਾ ਸਟੈਪ ਬਾਏ ਸਟੈਪ ਕਰਨਾ ਚਾਹੁੰਦਾ ਉਹ ਵੀ ਹੋ ਜਾਂਦਾ ਵਾ, ਵੀ ਜਿਵੇਂ ਜਿਵੇਂ ਪੈਸਾ ਲੱਗੀ ਜਾ ਰਿਹਾ ਉਵੇਂ ਉਵੇਂ ਦੇਣਾ ਚਾਹੁੰਦਾ ਵਾ।
ਹੂੰ ਹੂੰ ਜੀ ਹੂੰ
ਉਸ ਤੋਂ ਬਾਅਦ ਸੈਕੰਡ ਆਪਸ਼ਨ ਹੋ ਜਾਂਦੀ ਹੈ ਵੀ ਜਿਵੇਂ ਬੱਚਾ ਕਹਿੰਦਾ ਵੀ ਅੱਧੇ ਕੁ ਪੈਸੇ ਅਸੀਂ ਆਪ ਲਾ ਲਾਂਗੇ, ਅੱਧੇ ਤੁਸੀਂ ਲਾ ਦਿਓ, ਵੀ ਜਿਵੇਂ ਵੀਜ਼ੇ 'ਤੇ ਲੈ ਲਿਓ, ਉਹ ਵੀ ਹੋ ਜਾਂਦਾ, ਉਹਨੂੰ 50% ਪੈਕੇਜ ਕਹਿ ਦਿੰਦੇ ਆ।
ਜੀ ਜੀ।
ਜਾਂ ਫਿਰ ਬੱਚਾ ਪੂਰੇ ਪੈਸੇ ਵੀਜ਼ੇ 'ਤੇ ਦੇਣਾ ਚਾਹੁੰਦਾ ਤਾਂ ਉਹਦੇ ਵਿੱਚ ਇਕੱਲੀ ਐਮਬੈਸੀ ਫੀਸ ਅਤੇ ਮੈਡੀਕਲ ਬੱਚੇ ਦਾ ਹੁੰਦਾ।
ਓਕੇ।
ਇਕੱਲੀ ਐਮਬੈਸੀ ਫੀਸ ਦਾ ਰਿਸਕ ਬੱਚੇ ਦਾ, ਬੱਚੇ ਨੇ ਪੈਸੇ ਭਰਨੇ ਐਮਬੈਸੀ ਫੀਸ ਜਿਹੜੀ ਆ।
ਜੀ
ਬਾਕੀ ਜਿੰਨੇ ਵੀ ਪੈਸੇ ਆ, ਚਾਹੇ ਉਹ ਯੂਨੀਵਰਸਿਟੀ ਦੀ ਫੀਸ ਆ ਜਾਂ ਹੈਲਥ ਇੰਸ਼ੋਰੈਂਸ ਆ ਜਾਂ ਕੋਈ ਮੰਨ ਲਓ ਜਿਹੜੇ ਉਹਦੇ ਕੋਲ ਫੰਡ ਜਿਵੇਂ ਕਿਸੇ ਆੜ੍ਹਤੀਏ ਤੋਂ, ਫਾਈਨੈਂਸਰ ਤੋਂ ਪਵਾਉਣੀ ਆ, ਉਹਦਾ ਵਿਆਜ ਆ ਜਿਹੜਾ, ਉਹ ਫਿਰ ਅਸੀਂ ਆਪ ਦੇ ਦਈਦਾ, ਵਿਆਜ ਉਹਨਾਂ ਦਾ ਭਰ ਦਈਦਾ ਬੱਚੇ ਤੋਂ ਵੀਜ਼ੇ 'ਤੇ ਪੈਸੇ ਲੈ ਲੈਂਦੇ।
ਜੀ, ਵੀ ਹਰ ਪੱਖ ਤੋਂ ਤੁਸੀਂ ਮਦਦ ਕਰਦੇ ਹੋ।
ਹਾਂਜੀ, ਕਰਦੇ ਹਾਂ ਜੀ, ਕਰਦੇ ਹਾਂ ਬਿਲਕੁਲ।
ਬਿਲਕੁਲ ਜੀ। ਤਾਂ ਦੋਸਤੋ, ਮੈਂ ਇਸ ਟਾਈਮ ਪੂਰੀ ਇਮੀਗ੍ਰੇਸ਼ਨ ਸਰਵਿਸ ਬੈਠਾ ਮੋਗੇ। ਇਹਨਾਂ ਦਾ ਜਿਹੜਾ ਕੀ ਕਹਿ ਲਈਏ ਤਜਰਬਾ 23 ਸਾਲਾਂ ਤੋਂ ਆ, 23 ਸਾਲਾਂ ਤੋਂ Australia ਦੇ ਵੀਜ਼ੇ ਦੇ ਐਕਸਪਰਟ ਨੇ, ਹਨਾ?
ਜੀ ਜੀ, ਇਕੱਲਾ Australia. ਹਾਂਜੀ।
Australia ਦਾ। ਤਾਂ ਆਹ ਨੰਬਰ ਵੀ ਦਿੱਤੇ ਹੋਏ ਆ ਸਕਰੀਨ ਤੇ, ਜੇ ਕੋਈ ਗੱਲਬਾਤ ਰਹਿ ਗਈ ਹੋਵੇ ਤਾਂ ਤੁਸੀਂ ਕਾਲ ਕਰ ਸਕਦੇ ਹੋ। ਬਾਈ ਜੀ, ਹੋਰ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜਿਹੜੇ ਨਵੇਂ ਸਟੂਡੈਂਟ ਜਾ ਰਹੇ ਆ ਉਹਨਾਂ ਬਾਰੇ?
ਨਵੇਂ ਸਟੂਡੈਂਟ ਨੂੰ ਸੁਨੇਹਾ ਇਹੀ ਹੈ ਜੀ ਵੀ ਬੱਚੇ ਜਿਹੜੇ 25 'ਚ ਜਿਨ੍ਹਾਂ ਨੇ ਪਲੱਸ 2 ਕੀਤੀ ਹੈ ਜਾਂ ਗ੍ਰੈਜੂਏਸ਼ਨ ਕਰ ਰਹੇ ਆ ਜਾਂ ਕਰ ਚੁੱਕੇ ਆ ਜਿਹੜੇ ਬੱਚੇ, ਤਾਂ ਉਹ ਆਪਦਾ ਜਿਹੜਾ ਵਾ ਜਿੰਨਾ ਗੈਪ ਵਧਾਈ ਜਾਣਗੇ ਉਨੇ ਵੀਜ਼ੇ ਦੇ ਚਾਂਸ ਘੱਟ ਜ਼ਿਆਦਾ ਹੋਈ ਜਾਣੇ ਆ, ਘੱਟ ਰਿਫਿਊਜ਼ਲ ਦੇ।
ਹੂੰ ਜੀ ਜੀ ਓਕੇ
ਤੋ ਜਿੰਨੀ ਜਲਦੀ ਹੋ ਸਕਦਾ ਵਾ ਜਿਹੜੇ ਬੱਚੇ ਇੰਟਰਸਟਡ ਆ ਵੀ Australia ਜਾਣਾ ਚਾਹੁੰਦੇ ਆ, ਉਹਨਾਂ ਨੂੰ ਸਲਾਹ ਵਾ ਵੀ ਆਪਦਾ IELTS PTE time ਸਿਰ ਕਰਕੇ ਤੇ ਹੁਣੇ ਅਪਲਾਈ ਕਰੋਗੇ ਤਾਂ ਫਰਵਰੀ ਇਨਟੇਕ ਵਾਲੀਆਂ ਕਲਾਸਾਂ ਜਾਂ ਸਤੰਬਰ ਵਾਲੀਆਂ ਫੇਰ ਮਿਲਣੀਆਂ ਵਾ।
ਜੀ।
ਔਰ ਜੇ ਫਰਵਰੀ ਵਾਲਾ ਇਨਟੇਕ ਲੰਘਾ ਲਿਆ ਤਾਂ ਜੁਲਾਈ ਅੱਗੇ ਇਨਟੇਕ ਆ 2026 ਵਾਲਾ, ਉਹਦੇ ਵਿੱਚ ਫਿਰ ਵੀਜ਼ੇ ਦੇ ਚਾਂਸ ਹੋਰ ਵੀ ਡਾਊਨ ਵੱਜੀ ਜਾਣੇ ਜਿਵੇਂ ਜਿਵੇਂ ਗੈਪ ਪਈ ਜਾਣਾ। ਵੀ ਆਪਦਾ ਸਮੇਂ ਸਿਰ IELTS PTE ਕਰਕੇ ਆਪਦੇ ਡਾਕੂਮੈਂਟ ਵਗੈਰਾ ਪ੍ਰਪੇਅਰ ਕਰਕੇ ਸਮੇਂ ਸਿਰ ਫਾਈਲ ਲਾਓ ਤਾਂ ਜੋ ਵੀਜ਼ਾ ਤੁਹਾਡਾ ਸੌਖਾ ਆ ਸਕੇ।
ਓਕੇ, ਸੌਖਾ ਆ ਸਕੇ ਨਾ। ਬਾਕੀ ਆ ਦਿੱਤੇ ਹੋਏ ਨੰਬਰਾਂ ਤੇ ਤੁਸੀਂ ਕਾਲ ਕਰ ਸਕਦੇ ਹੋ, ਕੋਈ ਵੀ ਜਾਣਕਾਰੀ ਲੈਣੀ ਹੋਵੇ ਤਾਂ ਤੁਸੀਂ moga ਪਹੁੰਚ ਸਕਦੇ ਹੋ। ਤੇ ਬਾਈ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ, ਹਨਾ।
ਸਤਿ ਸ਼੍ਰੀ ਅਕਾਲ ਜੀ, ਧੰਨਵਾਦ।
ਸਤਿ ਸ਼੍ਰੀ ਅਕਾਲ ਜੀ। ਸੋ ਮਿਲਦੇ ਹਾਂ ਦੋਸਤੋ ਹੋਰ ਕਿਸੇ ਨਵੀਂ ਵੀਡੀਓ ਦੇ ਵਿੱਚ। ਧੰਨਵਾਦ ਜੀ।